ਦੋਸਤੋ, ਇੱਕ ਵਾਰੀ ਕਿਸੇ ਸੱਜਣ ਦੇ ਤਿੰਨ ਬੇਟੀਆਂ ਹੀ ਸਨ ਤੇ ਜਦੋਂ ਚੌਥੀ ਵਾਰੀ ਉਸ ਦੀ ਪਤਨੀ ਗਰਭਵਤੀ ਹੋਈ ਤਾਂ ਘਰ ਦੀਆਂ ਔਰਤਾਂ ਦੇ ਵਾਰ-ਵਾਰ ਕਹਿਣ ਤੇ ਉਸਨੇ ਜਾ ਕੇ ਦੋ ਨੰਬਰ ਦਾ ਧੰਦਾ ਕਰਨ ਵਾਲੇ ਡਾਕਟਰ ਕੋਲੋਂ ਭਰੂਣ ਨਿਰਧਾਰਿਤ ਟੈਸਟ ਕਰਵਾਇਆ, ਕਿਉਂਕਿ ਔਰਤਾਂ ਹੀ ਹਮੇਸ਼ਾ ਇੱਦਾਂ ਦੇ ਕੰਮ ਨੂੰ ਪਹਿਲ ਦੇ ਕੇ ਕਰਵਾਉਂਦੀਆਂ ਨੇ। ਔਰਤ ਹੀ ਔਰਤ ਦੀ ਸਭ ਤੋਂ ਵੱਡੀ ਦੁਸ਼ਮਣ ਹੈ, ਇਹ ਗੱਲ ਬਿਲਕੁਲ ਸੱਚ ਹੈ। ਟੈਸਟ ਕਰਨ ਤੋਂ ਬਾਅਦ ਦੇ ਵਿੱਚ ਡਾਕਟਰ ਨੇ ਦੱਸਿਆ ਕਿ ਤੁਹਾਡੇ ਇਸ ਵਾਰ ਵੀ ਬੇਟੀ ਹੀ ਪੈਦਾ ਹੋਵੇਗੀ। ਜੇ ਤੁਸੀਂ ਹੋਰ ਬੇਟੀ ਨਹੀਂ ਚਾਹੁੰਦੇ ਤਾਂ ਅਸੀਂ ਇਸ ਦਾ ਹੱਲ ਕਰ ਸਕਦੇ ਹਾਂ ਤੇ ਤੁਹਾਨੂੰ ਇਸ ਦੀ ਫੀਸ ਦੇਣੀ ਪਵੇਗੀ। ਪਰ ਉਸ ਵੀਰ ਨੇ ਸੋਚਿਆ, ਨਹੀਂ, ਮੈਂ ਇੱਦਾਂ ਦਾ ਪਾਪ ਨਹੀਂ ਕਰਨਾ, ਅਤੇ ਉਹ ਘਰੇ ਵਾਪਸ ਆ ਗਏ। ਜਦੋਂ ਉਹਨਾਂ ਦੇ ਘਰ ਬੱਚੇ ਨੇ ਜਨਮ ਲਿਆ ਤਾਂ ਉਹ ਬੇਟਾ ਸੀ ਤੇ ਇਹ ਸਭ ਦੇਖ ਕੇ ਉਹ ਬਹੁਤ ਹੈਰਾਨ ਹੋਏ। ਉਹਨਾਂ ਨੇ ਸੋਚਿਆ ਵੀ ਡਾਕਟਰ ਨੇ ਤਾਂ ਸਾਨੂੰ ਬੇਟੀ ਕਿਹਾ ਸੀ, ਇਹ ਕਿੱਦਾਂ ਹੋ ਸਕਦਾ ਹੈ, ਜਦੋਂ ਕਿ ਉਹਨਾਂ ਦੇ ਘਰ ਬੇਟਾ ਪੈਦਾ ਹੋਇਆ। ਤੇ ਉਹਨਾਂ ਨੇ ਖੁਸ਼ੀਆਂ ਮਨਾਈਆਂ ਤੇ ਜਾ ਕੇ ਉਸ ਪਰਿਵਾਰ ਨੇ ਉਸ ਡਾਕਟਰ ਨੂੰ ਕਿਹਾ ਕਿ ਤੂੰ ਸਾਨੂੰ ਝੂਠ ਕਿਉਂ ਬੋਲਿਆ, ਸਾਡੇ ਤਾਂ ਬੇਟਾ ਸੀ, ਤੂੰ ਸਾਨੂੰ ਝੂਠ ਬੋਲ ਕੇ ਦੱਸਿਆ ਕਿ ਬੇਟੀ ਹੀ ਪੈਦਾ ਹੋਵੇਗੀ। ਫਿਰ ਜੋ ਉਸ ਡਾਕਟਰ ਨੇ ਕਿਹਾ ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਤੇ ਉਹ ਪਰਿਵਾਰ ਵੀ ਹੈਰਾਨ ਹੋ ਗਿਆ। ਉਸ ਡਾਕਟਰ ਨੇ ਕਿਹਾ, ਜੇਕਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਤੁਹਾਡੇ ਬੇਟਾ ਹੈ, ਤੁਸੀਂ ਸਿਰਫ ਟੈਸਟ ਕਰਾ ਕੇ ਹੀ ਵਾਪਸ ਚਲੇ ਜਾਣਾ ਸੀ। ਅਕਸਰ ਲੋਕ ਇੱਦਾਂ ਹੀ ਕਰਦੇ ਨੇ, ਜੇ ਉਹਨਾਂ ਨੂੰ ਪਤਾ ਲੱਗ ਜੇ ਉਹਨਾਂ ਦੇ ਬੇਟਾ ਹੈ ਤਾਂ ਉਹ ਟੈਸਟ ਕਰਾ ਕੇ ਹੀ ਵਾਪਸ ਚਲੇ ਜਾਂਦੇ ਨੇ। ਜੇਕਰ ਅਸੀਂ ਬੇਟੀ ਕਹਿ ਦਿੰਦੇ ਹਾਂ ਤਾਂ ਇਸ ਤੋਂ ਅੱਗੇ ਦੀ ਕਾਰਵਾਈ ਵੀ ਕਰਵਾਉਂਦੇ ਨੇ ਤੇ ਸਾਨੂੰ ਮੋਟੀ ਕਮਾਈ ਹੁੰਦੀ ਹੈ। ਅਸੀਂ ਤਾਂ ਮਾਰਨਾ ਹੀ ਹੈ, ਭਾਵੇਂ ਬੇਟਾ ਭਾਵੇਂ ਬੇਟੀ, ਸਾਨੂੰ ਤਾਂ ਸਿਰਫ ਪੈਸਿਆਂ ਤੱਕ ਮਤਲਬ ਹੈ ਤੇ ਇਹ ਸਾਡਾ ਕਿੱਤਾ ਹੈ। ਉਹ ਬੇਟਾ ਜਾਂ ਬੇਟੀ ਤਾਂ ਸਿਰਫ ਤੁਹਾਡੇ ਲਈ ਹੈ, ਸਾਡੇ ਲਈ ਨਹੀਂ। ਇਸੇ ਤਰ੍ਹਾਂ ਪੰਜਾਬ ਦੀ ਨਸਲ ਕੁਸ਼ੀ ਹੁੰਦੀ ਆ ਰਹੀ ਹੈ ਤੇ ਸ਼ਾਇਦ ਹੁਣ ਵੀ ਕਿਤੇ ਨਾ ਕਿਤੇ ਹੁੰਦੀ ਹੈ। ਪਰ ਧੰਨਵਾਦ ਉਹਨਾਂ ਗੋਰਿਆਂ ਦਾ ਜਿਨ੍ਹਾਂ ਨੇ ਆਈਲੈਟਸ ਚਲਾਈ ਅਤੇ ਧੀਆਂ ਦੀ ਕਦਰ ਪਵਾਈ, ਤੇ ਧੰਨਵਾਦ ਤੇਰਾ ਆਈਲੈਟਸ, ਤੂੰ ਸਾਡੀਆਂ ਧੀਆਂ ਬਚਾ ਲਈਆਂ। ਜੇਕਰ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ, ਫਾਲੋ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।